ਨਵ ਵਿਆਹਿਆ ਜੋੜਾ ਖਾਣ ਗਿਆ ਸੀ ਮੋਮਸ।
ਤੇ ਮੋਮੋਸ ਖਾਣੇ ਉੱਥੇ ਗਏ, ਉੱਥੇ ਨਾ ਸੱਤ ਅੱਠ ਮੁੰਡੇ ਸੀ ਤੇ ਉਹ ਗਲਤ ਤੇ ਗਲਤ ਕਮੈਂਟ ਕਰੀ ਜਾਂਦੇ ਸੀ, ਮੇਰੇ ਨੂੰ ਛੇੜਨ ਦੇ ਸੀ ਗਲਤ ਕਮੈਂਟ ਕਰ ਕਰਕੇ, ਬੋਲ ਬੋਲ ਕੇ। ਇਹਨਾਂ ਨੇ ਉਹਨਾਂ ਨੂੰ ਕਦੇ ਕੁਛ ਨਹੀਂ ਕਿਹਾ, ਇਹਨਾਂ ਨੇ ਪਰ ਉਹਨਾਂ ਦੀ ਵੀਡੀਓ ਬਣਾ ਲਈ।
ਚੂੜੇ ਵਾਲੀ ਔਰਤ ਤੇ ਕੁਝ ਨੌਜਵਾਨ ਕਰਨ ਲੱਗੇ ਗਲਤ ਟਿੱਪਣੀਆਂ।
ਇਹ ਦੋਨੇ ਜਣੇ ਗਏ ਨੇ ਉੱਥੇ ਮੋਮੋਸ ਖਾਣ ਤੇ ਉੱਥੇ ਇਹਦੇ ਤੇ ਕਮੈਂਟ ਮਾਰੀ ਜਾਣ ਲਏ ਸੀ ਉਹ ਮੁੰਡੇ।
ਪਤੀ ਨੇ ਬਣਾ ਲਈ ਵੀਡੀਓ।
ਉਹਨਾਂ ਨੇ ਇਹਨਾਂ ਦਾ ਸਿਰ ਪਾੜ ਦਿੱਤਾ ਹੁਣ।
ਵੀਡੀਓ ਬਣਾਉਣ ਤੋਂ ਬਾਅਦ ਖੂਬ ਹੋਇਆ ਹੰਗਾਮਾ।
ਮੈਂ ਤੇ ਇਹੋ ਹੱਥ ਜੋੜ ਕੇ ਬੇਨਤੀ ਕਰਾਂਗੀ ਕਿ ਇਹਨਾਂ ਤੇ ਪੂਰੀ ਕਾਰਵਾਈ ਕੀਤੀ ਜਾਏ, ਇਹਨਾਂ ਤੇ ਪਰਚਾ ਹੋਣਾ ਚਾਹੀਦਾ।
ਕਿ ਗਾਂਹ ਤੋਂ ਕਿਸੇ ਨੂੰ ਛੇੜਨ ਨਾ ਤੇ ਕਿਸੇ ਤੇ ਕਮੈਂਟ ਨਾ ਕਰਨ ਜੇ ਕਿਸੇ ਦੀਆਂ ਵਾਈਫਸ ਨਾਲ ਆਉਂਦੀਆਂ ਵਾ।
ਹਾਂ, ਛੇੜਨ ਨਾ ਤੇ ਕਿਸੇ ਤੇ ਕਮੈਂਟ ਨਾ ਕਰਨ ਤੇ ਕਿਸੇ ਨਾਲ ਇੰਜ ਜੋ ਲੋਕਾਂ ਦੀਆਂ ਜਨਾਨੀਆਂ ਲੋਕੀ ਬਾਹਰ ਨਾ ਲੈ ਕੇ ਜਾਣ, ਅੰਦਰਾਂ ਚ ਲੈ ਕੇ ਬਹਿਣ। ਹੈਂ, ਇਹ ਤੇ ਗਲਤ ਚੀਜ਼ ਹੈ ਨਾ। ਇਹ ਜੇ ਇੱਥੋਂ ਬਾਹਰ ਜਾਏ ਤੇ ਇਹ ਇੰਜ ਕਰਨ, ਇਹ ਤੇ ਬਦਮਾਸ਼ੀ ਦਾ ਹੁੰਦੇ ਨੇ।
ਨਵ ਵਿਆਹੇ ਜੋੜੇ ਦਾ ਗਲਤ ਟਿੱਪਣੀਆਂ ਕਰਨ ਵਾਲੇ ਨੌਜਵਾਨਾਂ ਨਾਲ ਹੋ ਗਿਆ ਝਗੜਾ।
ਜਾਂ ਮੈਂ ਕਰਾ ਕੇ ਰਹਿਣਾ ਵਾ ਜਿਨ੍ਹਾਂ ਨੇ ਏਦਾਂ ਕੀਤਾ ਵਾ ਮੇਰੇ ਹਸਬੰਡ ਦੇ ਨਾਲ।
ਪਤੀ ਦਾ ਪਾੜਤਾ ਸਿਰ।
ਇਹਨੇ ਵੀ ਅਸੀਂ ਬਾਜ਼ਾਰ ਜਾਣਾ ਆਪਣੀ ਮਿਸਿਜ਼ ਨਾਲ ਤੇ ਸਾਨੂੰ ਕੋਈ ਮੁੰਡੇ ਨੇ ਕੋਈ ਗਲਤ ਕਮੈਂਟ ਕੀਤਾ ਜਾਂ ਕੋਈ ਇਸ਼ਾਰਾ ਕੀਤਾ ਤੇ ਉੱਤੋਂ ਸਾਡਾ ਕੋਈ ਝਗੜਾ ਹੋਇਆ ਵਾ। ਉੱਤੋਂ ਸਾਡਾ ਕੋਈ ਉਹਨਾਂ ਮਾੜੇ ਮੋਟਾ ਬਹਿਸ ਬਸਾਈ ਹੋਈ ਆ।
ਪੀੜਿਤ ਪਰਿਵਾਰ ਨੇ ਕਾਰਵਾਈ ਕਰਨ ਦੀ ਕੀਤੀ ਮੰਗ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਦਿਨ ਪ ਦਿਨ ਵਿਗੜਦੀ ਜਾ ਰਹੀ ਹੈ। ਪੰਜਾਬ ਦੇ ਵਿੱਚ ਆਏ ਦਿਨ ਲੁੱਟਾਂ, ਖੋਹਾਂ ਅਤੇ ਸ਼ਰੇਆਮ ਵਾਰਦਾਤਾਂ ਵਾਪਰ ਰਹੀਆਂ ਨੇ। ਜੀ ਹਾਂ, AMRITSAR ਦੇ ਢਾਬ ਇਲਾਕੇ ਤੋਂ ਵੀ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਨਵ ਵਿਆਹਿਆ ਜੋੜਾ ਜਿਹੜਾ ਆ ਮੋਮਸ ਖਾਣ ਦੇ ਲਈ ਜਾਂਦਾ ਹੈ, ਜਿਸ ਤੋਂ ਬਾਅਦ ਉਹ ਮੋਮਸ ਖਾ ਰਹੇ ਹੁੰਦੇ ਨੇ ਤੇ ਕੁਝ ਨੌਜਵਾਨਾਂ ਦੇ ਵੱਲੋਂ ਉਸ ਦੀ ਪਤਨੀ ਤੇ ਗਲਤ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਉਸ ਪਤੀ ਦੇ ਵੱਲੋਂ ਇਹਨਾਂ ਨੌਜਵਾਨਾਂ ਦੀ ਵੀਡੀਓ ਬਣਾਈ ਗਈ। ਤਾਂ ਵੀਡੀਓ ਬਣਾਉਣ ਤੋਂ ਬਾਅਦ ਕੁਝ ਨੌਜਵਾਨਾਂ ਦੇ ਵੱਲੋਂ ਉਸ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਜੀ ਹਾਂ, ਸ਼ਰੇਆਮ ਉਸ ਦੀ ਭਰੇ ਬਾਜ਼ਾਰ ਦੇ ਵਿੱਚ ਕੁੱਟਮਾਰ ਕੀਤੀ ਗਈ ਹੈ ਅਤੇ ਇਹ ਵੀ ਦੱਸਿਆ ਜਾ ਰਿਹਾ ਕਿ ਵੀਡੀਓ ਬਣਾਉਣ ਤੋਂ ਬਾਅਦ ਇਹ ਸਾਰਾ ਹੰਗਾਮਾ ਹੋਇਆ, ਉਹਨਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ। ਇਹੋ ਜਿਹੀਆਂ ਵਾਰਦਾਤਾਂ ਪੰਜਾਬ ਦੇ ਵਿੱਚ ਸ਼ਰੇਆਮ ਵਾਪਰ ਰਹੀਆਂ ਨੇ। ਕੋਈ ਬਹਿਸਬਾਜ਼ੀ ਨਹੀਂ ਹੋਈ, ਕੋਈ ਗੱਲ ਨਹੀਂ ਹੋਈ, ਬਸ ਇੰਨੀ ਕੁ ਗੱਲ ਸੀ ਕਿ ਉਹ ਮੋਮਸ ਖਾ ਰਹੇ ਸੀ, ਜਿਸ ਤੋਂ ਬਾਅਦ ਕੁਝ ਨੌਜਵਾਨ ਜਿਹੜੇ ਨੇ ਗਲਤ ਟਿੱਪਣੀਆਂ ਕਰ ਰਹੇ ਸੀ। ਪਤੀ ਨੇ ਵੀਡੀਓ ਬਣਾਈ, ਬਸ ਵੀਡੀਓ ਬਣਾਉਣ ਤੋਂ ਬਾਅਦ ਜਿਹੜਾ ਹੈ ਹੰਗਾਮਾ ਹੋਇਆ। ਕੁਝ ਸਾਥੀਆਂ ਦੇ ਵੱਲੋਂ ਅਤੇ ਕੁਝ ਨੌਜਵਾਨਾਂ ਦੇ ਵੱਲੋਂ ਉਹਨਾਂ ਦੇ ਨਾਲ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ। ਦੱਸਿਆ ਜਾ ਰਿਹਾ ਕਿ ਜਿਹੜਾ ਪਤੀ ਹੈ ਉਹ ਗੰਭੀਰ ਜ਼ਖਮੀ ਹੋਇਆ ਹੈ, ਜਿਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਤੁਹਾਨੂੰ ਦੱਸ ਦਈਏ ਕਿ ਪੀੜਿਤ ਪਰਿਵਾਰ ਜਿਹੜਾ ਹੈ ਨੌਜਵਾਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਜਿਹੜੀ ਹੈ ਮੰਗ ਕਰ ਰਿਹਾ ਹੈ ਤੇ ਲਾਲ ਚੂੜੇ ਵਾਲੀ ਵੀ ਰੋ ਰੋ ਕੇ ਆਪਣੇ ਪਤੀ ਲਈ ਇਨਸਾਫ ਦੀ ਮੰਗ ਕਰ ਰਹੀ ਹੈ। ਉੱਥੇ ਪੁਲਿਸ ਅਧਿਕਾਰੀ ਦਾ ਕਹਿਣਾ ਕਿ ਕਾਰਵਾਈ ਕੀਤੀ ਜਾ ਰਹੀ ਹੈ, ਦੋਸ਼ੀਆਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਸੰਬੰਧੀ ਲਾਲ ਚੂੜੇ ਵਾਲੀ ਅਤੇ ਉਸਦੀ ਸੱਸ ਅਤੇ ਪੁਲਿਸ ਅਧਿਕਾਰੀ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਅਸੀਂ ਗਏ ਸੀ ਇੱਥੇ ਅੱਧੇ ਢਾਬੇ ਤੇ ਖਾਣ ਵਾਸਤੇ। ਇਹਨਾਂ ਨੇ ਮੈਨੂੰ ਕਿਹਾ ਮੋਮੋਸ ਖਾਣੇ, ਉੱਥੇ ਗਏ। ਉੱਥੇ ਨਾ ਸੱਤ ਅੱਠ ਮੁੰਡੇ ਸੀ ਤੇ ਉਹ ਗਲਤ ਤੇ ਗਲਤ ਕਮੈਂਟ ਕਰੀ ਜਾਂਦੇ ਸੀ, ਮੇਰੇ ਨੂੰ ਛੇੜਨ ਦੇ ਸੀ ਗਲਤ ਕਮੈਂਟ ਕਰ ਕਰਕੇ ਬੋਲ ਬੋਲ ਕੇ। ਇਹਨਾਂ ਨੇ ਉਹਨਾਂ ਨੂੰ ਉੱਤੋਂ ਤੇ ਕੁਛ ਨਹੀਂ ਕਿਹਾ। ਇਹਨਾਂ ਨੇ ਪਰ ਉਹਨਾਂ ਦੀ ਵੀਡੀਓ ਬਣਾ ਲਈ ਕਿ ਮੈਂ ਵਾਪਸ ਆ ਕੇ ਉਹਨਾਂ ਨੂੰ ਫੇਰ ਉਹਨਾਂ ਨਾਲ ਗੱਲ ਕਰਨੀ। ਇਹਨਾਂ ਨੇ ਫਿਰ ਆਪਣੇ ਦੋਸਤਾਂ ਨੇ ਬੁਲਾਇਆ, ਇਹ ਗਏ ਤੇ ਉਹਨਾਂ ਨੇ ਇਹਨਾਂ ਦਾ ਸਿਰ ਪਾੜ ਦਿੱਤਾ ਹੁਣ।
ਕਿੰਨੇ ਜਾਣੇ ਸੀ ਉਹ?
ਸੱਤ ਅੱਠ ਜਾਣੇ ਹੈਗੇ ਸੀ।
ਕਿਹੜੀ ਚੀਜ਼ ਤੇ ਵਾਰ ਕੀਤਾ?
ਹਾਂਜੀ।
ਕਿਹੜੀ ਚੀਜ਼ ਨਾਲ ਵਾਰ ਕੀਤਾ?
ਤੁਸੀਂ ਹੈਗੇ ਸੀ ਨਾਲ ਜਦੋਂ ਗੱਲਬਾਤ?
ਲੋਹੇ ਦੀ ਚੀਜ਼ ਮਾਰੀ ਕੋਈ ਸਿਰ 'ਚ, ਸਾਰਾ ਸਿਰ ਪਾੜ ਦਿੱਤਾ ਉਹਨਾਂ ਦਾ।
ਕਿੰਨੇ ਕੁ ਮੁੰਡੇ ਸੀਗੇ?
ਸੱਤ ਅੱਠ ਮੁੰਡੇ ਹੈਗੇ ਸੀ।
ਕੋਈ ਪਛਾਣ ਚ ਹੈਗੇ ਲਾਗੇ ਬੰਨੇ?
ਪੱਗ ਕੋ ਸਾਰਿਆਂ ਦੀ ਹੈਗੀ ਆ ਫੋਟੋਆਂ।
ਅੱਛਾ।
ਹਾਂ, ਵੀਡੀਓ ਹੈਗੀ ਅਸੀਂ ਵੀਡੀਓ।
ਕਿੱਥੇ ਕਿੱਥੇ ਸੱਟ ਲੱਗੀ ਤੁਹਾਡੇ ਘਰ?
ਉਹਨਾਂ ਦੇ ਸਿਰ 'ਚ ਸੱਟ ਲੱਗੀ, ਇੱਥੇ ਵੀ ਕੱਟ ਲੱਗਾ ਆ।
ਅੱਛਾ ਜੀ।
ਆਹ ਵੇਖੋ, ਆਹ ਸਾਰੇ ਮੁੰਡੇ ਹੈਗੇ ਟੋਲੀ ਦੀ ਟੋਲੀ।
ਅੱਛਾ, ਹੁਣ ਪੁਲਿਸ ਕੋ ਆਏ ਹੋ, ਕੀ
ਹਾਂਜੀ, ਇਹੀ ਇਨਸਾਫ ਕਰਾਂਗੇ। ਜਿੱਦਾਂ ਮੇਰੇ ਘਰ ਵਾਲੇ ਨੂੰ ਤੇ ਪਰਚਾ ਹੋਏਗਾ ਉਹਨੂੰ, ਤੇ ਪਰਚਾ ਮੈਂ ਕਰਾ ਕੇ ਰਹਿਣਾ ਵਾ ਜਿਨ੍ਹਾਂ ਨੇ ਏਦਾਂ ਕੀਤਾ ਵਾ ਮੇਰੇ ਹਸਬੰਡ ਦੇ ਨਾਲ। ਕਿ ਇਹ ਆਪਣੇ ਆਪ ਨੂੰ ਸਮਝਦੇ ਪਤਾ ਨਹੀਂ ਕੀ ਟੋਲੀਆਂ ਬਣਾ ਕੇ ਤੇ ਕਿਸੇ ਦੀ ਵਾਈਫ ਦੇ ਉੱਤੇ ਕਮੈਂਟ ਕਰਦੇ ਆ।
ਝਗੜਾ ਹੋਇਆ ਕਿੱਥੇ, ਕਿਹੜੀ ਜਗ੍ਹਾ ਤੇ?
ਆ ਢਾਬ ਤੇ ਹੋਇਆ, ਢਾਬ ਤੇ ਹੋਇਆ ਵਾ।
ਤੁਸੀਂ ਆਪਣੇ ਹਸਬੰਡ ਨਾਲ ਗਏ ਸੀ?
ਹਾਂਜੀ।
ਹਾਂਜੀ।
ਕੀ ਨਾਂ ਜੀ?
ਮੇਰਾ ਨਾਮ ਚੰਚਲ।
ਤੇ ਕੀ ਗੱਲ ਹੋਈ ਹੈ ਮਾਤਾ ਜੀ?
ਇਹ ਦੋਨੇ ਜਣੇ ਗਏ ਨੇ ਉੱਥੇ ਮੁਹੰਮਦ ਖਾਨ, ਤੇ ਉੱਥੇ ਇਹਦੇ ਤੇ ਕਮੈਂਟ ਮਾਰੀ ਜਾਣ ਲਏ ਰਹੇ ਉਹ ਮੁੰਡੇ, ਤੇ ਉਹਨੇ ਕਹਿ ਦਿੱਤਾ, ਉਹ ਆ ਗਿਆ, ਇਹਨੂੰ ਛੱਡ ਕੇ ਫੇਰ ਗਿਆ ਵਾ। ਕਹਿੰਦਾ ਵੀ ਤੁਸੀਂ ਕਿ ਜਨਾਨੀ ਨਾਲ ਕਰਦੇ ਸੋ, ਤੁਹਾਡਾ ਕਰਨਾ ਚੰਗਾ ਨਹੀਂ ਹੈਗਾ ਇਹ। ਇਸ ਤਰ੍ਹਾਂ ਸਾਰੇ ਜਨਾਨੀਆਂ ਲੈ ਕੇ ਆਉਂਦੇ, ਤੁਸੀਂ ਇੰਨੀ ਮਾਹੌਲ ਕਰਦੇ, ਬੜੀ ਬੁਰੀ ਗੱਲ। ਇੰਨੀ ਗੱਲ ਕਹੀ ਤੇ ਉਹਨਾਂ ਨੇ ਇਹਦੇ ਦਾਤਰ ਮਾਰ ਦਿੱਤਾ ਸੀ। ਦਾਤਰ ਲੈ ਕੇ ਤੇ ਤੁਰੇ ਫਿਰਦੇ ਸੀ ਤੇ ਦਾਤਰ ਉਹਨਾਂ ਨੇ ਮਾਰ ਦਿੱਤਾ। ਇਹ ਡਿੱਗ ਪਿਆ ਉੱਥੇ। ਫਿਰ ਇਹ ਸਾਰੇ ਮੁੰਡੇ ਜਿਹੜੇ ਨਾਲ ਇਹ ਲੈ ਆਏ ਉਹਨੂੰ, ਤੇ ਹੋਰ ਜਿਹੜੇ ਇਸ ਤਰ੍ਹਾਂ ਵਾ ਫੜ ਲੈਂਦੇ ਆ ਨਾ।
ਕੋਈ ਪੁਲਿਸ ਪ੍ਰਸ਼ਾਸਨ ਤੋਂ ਆਈ ਕੀ?
ਹੁਣ ਅਸੀਂ ਕਹਿੰਦੇ ਵੀ ਉਹਨਾਂ ਤੇ ਪਰਚਾ ਹੋਣਾ ਚਾਹੀਦਾ, ਉਹਨਾਂ ਤੇ ਪੂਰੀ ਕਾਰਵਾਈ ਹੋਈ ਜਾਏ। ਜਿਸ ਤਰ੍ਹਾਂ ਕਾਰਵਾਈ ਹੁੰਦੀ ਹੁੰਦੀ ਆ, ਉਸ ਤਰ੍ਹਾਂ ਹੋਵੇ ਕਾਰਵਾਈ ਤੇ ਉਹਨਾਂ ਤੇ ਪਰਚਾ ਹੋਣਾ ਚਾਹੀਦਾ। ਮੈਂ ਉਹਦੀ ਦਾਦੀ ਹਾਂ। ਹਾਂ, ਮੈਂ ਇਹ ਚਾਹੁੰਦੀ ਵੀ ਉਹਨਾਂ ਤੇ ਪੂਰਾ ਕਾਰਵਾਈ ਹੋਣੀ ਚਾਹੀਦੀ।
ਕਰਵਾ ਕੇ ਰਹਿਣਾ ਪਰਚਾ ਜਿਨ੍ਹਾਂ ਨੇ।
ਮੇਰਾ ਕੱਲਾ ਹੀ ਪੁੱਤਰ ਆ, ਇੱਕੋ ਹੀ।
ਕਹਿੰਦੇ ਪਾਪਾ ਵੀ ਨਹੀਂ ਆ।
ਤੇ ਉਹਦਾ ਪਿਓ ਵੀ ਹੁਣੇ ਮਰਿਆ ਥੋੜੀ ਦੇਰ ਹੋ ਗਈ। ਉਹਦਾ ਪਿਓ ਪ੍ਰਧਾਨ ਸੀ। ਜੇ ਉਹਦਾ ਪਿਓ ਜਿੰਦਾ ਹੁੰਦਾ ਵਰਿੰਦਰ ਭੱਟੀ ਖਰਿਆ, ਸਭ ਪਤਾ ਲੋਕਾਂ ਨੂੰ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੈਗੇ?
ਆ ਇੱਥੇ ਖਾਈ ਦੇ ਰਹਿਣ ਵਾਲੇ ਆ, ਚਰਚ ਵਾਲੀ ਗਲੀ
ਚਰਚ ਵਾਲੀ ਗਲੀ।
ਹਾਂਜੀ, ਚਰਚ ਵਾਲੀ ਗਲੀ 'ਚ।
ਚਰਚ ਵਾਲੀ ਗਲੀ ਤੇ ਰਹਿਣ ਵਾਲੇ ਆ। ਤੇ ਦੇਖੋ, ਮੈਂ ਤੇ ਇਹੋ ਹੱਥ ਜੋੜ ਕੇ ਬੇਨਤੀ ਕਰਾਂਗੀ ਵੀ ਇਹਨਾਂ ਤੇ ਪੂਰੀ ਕਾਰਵਾਈ ਕੀਤੀ ਜਾਏ, ਇਹਨਾਂ ਤੇ ਪਰਚਾ ਹੋਣਾ ਚਾਹੀਦਾ।
ਕਿ ਗਾਂਹ ਤੋਂ ਕਿਸੇ ਨੂੰ ਛੇੜਨ ਨਾ ਤੇ ਕਿਸੇ ਤੇ ਕਮੈਂਟ ਨਾ ਕਰਨ ਜੇ ਕਿਸੇ ਦੀਆਂ ਵਾਈਫਸ ਨਾਲ ਆਉਂਦੀਆਂ ਵਾ।
ਹਾਂ, ਛੇੜਨ ਨਾ ਤੇ ਕਿਸੇ ਤੇ ਕਮੈਂਟ ਨਾ ਕਰਨ ਤੇ ਕਿਸੇ ਨਾਲ ਇੰਜ ਜੋ ਲੋਕਾਂ ਦੀਆਂ ਜਨਾਨੀਆਂ ਲੋਕੀ ਬਾਹਰ ਨਾ ਲੈ ਕੇ ਜਾਣ, ਅੰਦਰਾਂ ਚ ਲੈ ਕੇ ਬਹਿਣ। ਹੈਂ, ਇਹ ਤੇ ਗਲਤ ਚੀਜ਼ ਆ ਨਾ। ਇਹ ਜੇ ਕੋਈ ਬਾਹਰ ਜਾਏ ਤੇ ਇਹ ਇੰਜ ਕਰਨ, ਇਹ ਤੇ ਬਦਮਾਸ਼ੀ ਦਿਖਾਉਂਦੇ ਨੇ ਆਪਣੇ ਆਪ ਦੀ।
ਮੁੰਡੇ ਪਛਾਣ ਹੈਗੇ, ਮਹੱਲੇ ਦੇ ਆ ਕਿ ਬਾਹਰ ਦੇ ਆ?
ਹਾਂਜੀ, ਬਾਹਰ ਦੇ ਹੀ ਹੈਗੇ ਆ।
ਉਹਨੂੰ ਪਤਾ ਵਾ ਨਾ ਮੁੰਡਿਆਂ ਦਾ।
ਠੀਕ ਹੈ।
ਆਹੋ, ਮੁੰਡਿਆਂ ਵਿੱਚ ਕਰੀਦਾ।
ਤਰੀ ਦਾ ਸਾਰਾ ਪਤਾ ਲੱਗੇਗਾ
ਦੇਖੋ, ਇਹ ਥੋੜੀ ਵੀ ਕੋਈ ਜਨਾਨੀ ਲੈ ਕੇ ਚੱਲ ਜੇ ਤੇ ਉਹਦੇ ਨਾਲ ਇਸ ਤਰ੍ਹਾਂ ਛੇੜਖਾਨੀਆਂ ਕਰੇ।
ਉਹਨਾਂ ਛੇੜਛਾੜ ਕਰੋ, ਉਹਨੂੰ ਗਲਤ ਕਮੈਂਟ ਕਰੋ।
ਹਾਂ ਹਾਂ।
ਜੀ ਸਰ, ਕੀ ਮਾਮਲਾ ਜਿਹੜਾ ਝਗੜੇ ਦਾ?
ਬਾਦਲ ਭੱਟੀ ਪੁੱਤਰ ਵਰਿੰਦਰ ਕੁਮਾਰ, ਵਾਸੀ ਹਾਊਸ ਨੰਬਰ 6681, ਗਲੀ ਚਰਚ ਵਾਲੀ, ਆਊਟਸਾਈਡ ਧੌਲੀ ਗੇਟ AMRITSAR। ਇਹਨੇ ਵੀ ਅਸੀਂ ਬਾਜ਼ਾਰ ਜਾਣਾ ਆਪਣੀ ਮਿਸਿਜ਼ ਨਾਲ ਤੇ ਸਾਨੂੰ ਕੋਈ ਮੁੰਡੇ ਨੇ ਕੋਈ ਗਲਤ ਕਮੈਂਟ ਕੀਤਾ ਜਾਂ ਕੋਈ ਇਸ਼ਾਰਾ ਕੀਤਾ ਤੇ ਉੱਤੋਂ ਸਾਡਾ ਕੋਈ ਝਗੜਾ ਹੋਇਆ ਵਾ। ਉੱਤੋਂ ਸਾਡਾ ਕੋਈ ਉਹਨਾਂ ਮਾੜੇ ਮੋਟਾ ਬਹਿਸ ਬਸਾਈ ਹੋਈ ਆ ਤੇ ਸੱਟ ਲਾਇਆ ਉਹਦਾ, ਸੱਟ ਲਾਤੀ ਆ। ਤੇ ਬਾਕੀ ਇਹ ਹੈ ਕੋਈ ਇਹਨਾਂ ਕੋਈ ਨਾਂ ਨਹੀਂ ਕਿਸੇ ਦਾ ਲਿਖਾਇਆ ਕਿ ਕਿੰਨੇ ਲਈ ਨਾਮ ਨੂੰ ਆ ਵੀ ਕੋਈ ਅਗਲੇ ਗੱਲ ਕਰਦੇ ਆ, ਇਹਨਾਂ ਦਾ ਵੈਰੀਫਾਈ ਕਰਦੇ ਆ, ਜੋ ਵੀ ਅਗਲੀ ਬਣਦੀ ਕਾਰਵਾਈ, ਜੋ ਵੀ ਕੈਮਰੇ ਚੈੱਕ ਕਰ ਲਾਂਗੇ ਕੌਣ ਆ ਕੌਣ ਨਹੀਂ, ਜਾਂ ਇਹਨਾਂ ਦਾ ਨਾਂ ਕੋਈ ਲਿਖਾਉਣ, ਸਾਨੂੰ ਦੱਸਣ ਕਿ ਕੌਣ ਬੰਦੇ ਕੌਣ ਨੇ।
ਤੁਹਾਡੇ ਵੱਲੋਂ ਕਾਰਵਾਈ
ਲੋਕਟ ਕਰ ਦਿੱਤਾ ਗਿਆ।
ਡਾਊਟ ਕਰ ਦੇ ਦਿੱਤਾ, ਉਹ ਆਪਣਾ ਇਲਾਜ ਕਰਾਉਣ ਤੇ ਜੋ ਵੀ ਬਣਦੀ ਡਾਕਟਰ ਦੇ ਹਿਸਾਬ ਨਾਲ ਉਹ ਵੀ ਕਾਰਵਾਈ ਕਰਦਾ ਹੈ।